ਜੱਜਾਂ ਨੂੰ ਵੀ ਇੱਕ ਦੂਜੇ ਦੀ ਜੱਜਮੈਂਟ ਦਾ ਗਿਆਨ ਨਹੀਂ ਹੈ। ਆਪੋ ਆਪਣੀ ਸਮਝ ਮੁਤਾਬਕ ਉਹਨਾਂ ਨੇ ਛਾਨਣੀ ਲਾ ਕੇ ਤੇ ਇਹਨਾਂ ਢਾਡੀਆਂ ਵਿੱਚੋਂ ਅੱਠਾਂ ਵਿੱਚੋਂ ਤਿੰਨ ਜਿਹੜੇ ਨੇ ਉਹ ਪੋਜੀਸ਼ਨਾਂ ਤੇ ਲਿਆਂਦੇ ਨੇ। ਬੜੇ ਮੁਕਾਬਲੇ ਜ਼ਿੰਦਗੀ ਵਿੱਚ ਵੇਖੇ ਨੇ, ਮੈਨੂੰ ਪੰਜਾਬ ਲੈਵਲ ਤੇ ਜੱਜਮੈਂਟ ਕਰਨ ਦਾ ਵੀ ਮੌਕਾ ਮਿਲਿਆ ਕਵੀਸ਼ਰੀ ਮੁਕਾਬਲਿਆਂ ਵਿੱਚ, ਪਰ ਮੈਂ ਬਾਬਾ ਜੀ ਦਾ ਜਿਹੜਾ ਢੰਗ ਤਰੀਕਾ ਵੇਖਿਆ, ਇੰਨਾ ਵੱਡਾ ਮਾਪਦੰਡ ਔਰ ਇੰਨੀ ਸੂਝ-ਬੂਝ ਨਾਲ ਅੰਜਾਮ ਦੇਣਾ ਜਥਿਆਂ ਨੂੰ। ਇਹ ਅੱਜ 10 ਵਜੇ ਤੱਕ ਜਿੰਨਾ ਚਿਰ ਇਹ ਜੱਜਾਂ ਨੂੰ ਮਿਲੇ ਨਹੀਂ, ਕਿਸੇ dhadi ਜਥੇ ਨੂੰ ਇਹ ਨਹੀਂ ਸੀ ਪਤਾ ਵੀ ਅੱਜ ਦੇ ਮੁਕਾਬਲੇ ਦੇ ਜੱਜ ਕੌਣ ਹੈ, ਤਾਂ ਕਿ 1% ਵੀ ਗੁੰਜਾਇਸ਼ ਨਾ ਰਹੇ। ਅਕਸਰ ਅਸੀਂ ਵੇਖਦੇ ਹਾਂ, ਇਹ ਦੋਸ਼ ਲੱਗਦੇ ਨੇ ਵੀ ਇੱਥੇ ਪੱਖਪਾਤ ਹੋ ਗਿਆ, ਇੱਥੇ ਇਹਦੀ ਮਦਦ ਹੋ ਗਈ, ਪਰ ਬਾਬਾ ਅਵਤਾਰ ਸਿੰਘ ਜੀ ਕਹਿੰਦੇ ਸੀ ਵੀ ਨਹੀਂ, ਸਾਰੇ ਬੰਦੇ ਘਰੋਂ ਮਿਹਨਤ ਕਰਕੇ ਆਉਂਦੇ ਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਇਹ ਦਰਬਾਰ ਹੈ, ਇੱਥੇ ਉਹਦੇ ਗਲ ਵਿੱਚ ਜਿੱਤ ਦੇ ਹਾਰ ਪੈਣੇ ਜਿਹਦੇ ਉੱਤੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਕਿਰਪਾ ਹੋਣੀ। ਆਖੋ ਸਤਨਾਮ। ਕਿਸੇ ਨਾਲ ਕੋਈ ਰਾਏ ਨਹੀਂ, ਸਾਡੇ ਸਾਰੇ ਹੀ ਆਪਣੇ। ਇਹ ਜਿੰਨੇ ਜਥੇ ਨੇ, ਮੈਂ ਪਹਿਲਾਂ ਬੇਨਤੀ ਕੀਤੀ ਹੈ, ਇਹਨਾਂ ਨੂੰ ਪੰਥ ਦੇ ਸਰਮੌਰ ਜਥੇ ਮੰਨ ਕੇ ਅਸੀਂ ਇਹ ਮੰਚ ਤੇ ਲਿਆਂਦਾ ਤੇ ਸਾਰੇ ਸਤਿਕਾਰਯੋਗ ਨੇ। ਬਹੁਤ ਸਾਰੀ ਮਾਇਆ ਵੀ ਸਾਡੇ ਵਾਸਤੇ ਆਈ, ਹੁਣ ਮੈਂ ਨਾਂ ਨਹੀਂ ਲੈਣੇ ਕਿਉਂਕਿ ਸਾਰੇ ਮਾਇਆ ਭੇਜੀ। ਬਾਬਾ ਸਰਵਣ ਸਿੰਘ ਜੀ ਹੋਣਾਂ 1000 ਭੇਜਿਆ ਤੇ ਇੱਕ ਵੀਰ ਹੋਣਾਂ ਨੇ ਬਾਬਾ ਜੀ ਦੀ ਤੰਦਰੁਸਤੀ ਵਾਸਤੇ 500 ਦੌੜਾ ਭੇਜਿਆ। ਉਹ ਮੈਂ ਜ਼ਰੂਰ ਸਤਿਗੁਰਾਂ ਦੇ ਚਰਨਾਂ 'ਚ ਬੇਨਤੀ ਕਰਨੀ ਹੈ, ਕਿਉਂਕਿ ਬਾਬਾ ਜੀ ਨਾਲ ਹੀ ਸਾਡੀ ਦੁਨੀਆ ਹੈ, ਇਹਨਾਂ ਨਾਲ ਹੀ ਸਾਡਾ ਮਾਣ ਤਾਣ ਹੈ। ਇਹਨਾਂ ਦੇ ਨਾਲ ਜਿੰਨੇ ਵੀ ਬਾਬਾ ਮਨਜੀਤ ਸਿੰਘ ਜੀ, ਬਾਬਾ ਤੇਗਾ ਸਿੰਘ ਜੀ, ਬਾਬਾ ਦਿਲਬਾਗ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ ਭੂਰਿਆਂ ਵਾਲੇ ਔਰ ਇਥੋਂ ਵਾਲੇ ਬਲਟੋਏ ਵਾਲੇ ਤਲਵੰਡੀ ਵਾਲੇ ਸਰਦਾਰ ਹਰਪਾਲ ਸਿੰਘ ਜੀ, ਜਿਨ੍ਹਾਂ ਵੀ ਆਪਣੇ ਪੁੱਤਰ ਦੀ ਕਮਾਈ ਦੇ ਦਸਵੰਧ ਵਿੱਚੋਂ 1 ਲੱਖ ਰੁਪਈਆ ਬਾਬਾ ਜੀ ਦੇ ਨਾਲ ਹਿੱਸਾ ਪਾਇਆ। ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਮੈਂ ਤੁਹਾਡਾ ਸਮਾਂ ਜ਼ਿਆਦਾ ਨਾ ਲਵਾਂ, ਆਪਾਂ ਅਨਾਉਂਸ ਕਰੀਏ। ਆ ਜਾਓ ਬਾਬਾ ਜੀ ਲਾਗੇ, ਤਾਂ ਉਹਨਾਂ ਆ ਜਾਓ ਸਰਦਾਰ ਜਗੀਰ ਸਿੰਘ ਜੀ ਕਮਾਂਡਰ ਸਾਹਿਬ। ਇਹ ਬਹੁਤ ਹੀ ਸੂਝਵਾਨ ਦਾਨਸ਼ਮੰਦ ਬੰਦੇ ਨੇ ਔਰ ਇੱਕ ਵੱਡੀ ਪੋਸਟ ਤੋਂ ਰਿਟਾਇਰ ਹੋ ਕੇ ਆਏ ਨੇ। ਤੋ ਅੱਜ ਦੇ ਮੁਕਾਬਲੇ ਵਿੱਚ 8 ਜਥਿਆਂ ਨੇ ਭਾਗ ਲਿਆ। ਇੱਕ ਜਥਾ ਜਿਹੜਾ ਉਹ ਮੁਕਾਬਲੇ ਦੇ ਮਾਪਦੰਡ ਤੋਂ ਲਾਂਭੇ ਹੋ ਗਿਆ। ਤਿੰਨ ਜਥੇ ਜਿਹੜੇ ਉਹ ਪੋਜੀਸ਼ਨ ਤੇ ਆਏ ਨੇ, ਉਹਨਾਂ ਵਿੱਚ ਤੀਸਰੀ ਪੋਜੀਸ਼ਨ ਉੱਤੇ ਜਿਹੜਾ ਜਥਾ ਆਇਆ, ਜੈਕਾਰੇ ਨਾਲ ਤੁਸੀਂ ਉਹਦਾ ਸਵਾਗਤ ਕਰਨਾ ਹੈ। ਉਹ ਹੈ ਸਾਡੇ ਇਲਾਕੇ ਦਾ ਮਹਾਨ ਗਿਆਨੀ ਗੁਰਵਿੰਦਰ ਸਿੰਘ ਜੀ ਅਨਮੋਲ, ਇਹ ਤੀਸਰੀ ਪੋਜੀਸ਼ਨ ਤੇ ਆਏ ਨੇ। ਤਾਂ ਮੈਂ ਇਹਨਾਂ ਦੇ ਸਾਰੇ ਜਥੇ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਇਸ ਤੋਂ ਬਾਅਦ ਦੂਸਰੀ ਪੋਜੀਸ਼ਨ ਤੇ, ਯਾਨੀ ਦੂਸਰੇ ਇਨਾਮ ਦੇ ਹੱਕਦਾਰ, 71,000 ਇਨਾਮ ਦੇ ਹੱਕਦਾਰ ਜਿਹੜੇ ਅੱਜ ਦਾ dhadi ਜਥਾ ਹੈ, ਉਹਨਾਂ ਵਿੱਚ ਪੰਥ ਦਾ ਸਤਿਕਾਰਿਆ ਹੋਇਆ dhadi ਜਥਾ ਗਿਆਨੀ ਜਤਿੰਦਰ ਸਿੰਘ ਜੀ ਨੂਰਪੁਰੀ ਸਾਹਿਬ, ਉਹਨਾਂ ਦੀ ਇਹ ਦੂਸਰੀ ਪੋਜੀਸ਼ਨ ਹੈ।
ਤੇ ਹੁਣ ਤੁਹਾਡਾ ਦਿਲ ਪੁੱਛਦਾ ਹੋਣਾ ਵੀ ਇੱਕ ਬਾਕੀ ਰਹਿ ਗਿਆ, ਫਸਟ ਪੋਜੀਸ਼ਨ, ਪਹਿਲਾ ਨੰਬਰ ਕਿਹੜੇ ਜਥੇ ਦਾ ਹੈ? ਉਹ ਜਥਾ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ, ਦਿਨ ਰਾਤ ਮਿਹਨਤ ਕਰਨ ਵਾਲਾ ਉਹ ਜਥਾ ਹੈ। ਇੰਨਾ ਇਤਿਹਾਸ ਨੂੰ ਪੜ੍ਹਨਾ ਤੇ ਖੋਜਣਾ ਕਿਸੇ ਵਿਰਲੇ ਇਨਸਾਨ ਦੇ ਹਿੱਸੇ ਆਇਆ। ਮੇਰੇ ਕਹਿਣ ਤੋਂ ਮੁਰਾਦ ਹੈ, ਪਹਿਲੇ ਨੰਬਰ ਦੇ ਇਨਾਮ ਦੇ ਹੱਕਦਾਰ ਨੇ ਭਾਈ ਸਾਹਿਬ ਭਾਈ ਮਨਵੀਰ ਸਿੰਘ ਜੀ ਪਹੂਵਿੰਡ ਸਾਹਿਬ। ਤੋ ਇਹਨਾਂ ਵੀ ਤਿੰਨਾਂ ਹੀ ਜਥਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹਨਾਂ ਤੋਂ ਇਲਾਵਾ ਸਤਪਾਲ ਸਿੰਘ ਜੀ ਐਮਏ ਸਾਹਿਬ, ਮਨਦੀਪ ਸਿੰਘ ਜੀ ਬਹੇੜ, ਮਨਜੀਤ ਸਿੰਘ ਜੀ ਲੁਧਿਆਣਾ, ਲਖਵੀਰ ਸਿੰਘ ਜੀ ਕੋਮਲ, ਅਮਰਜੀਤ ਸਿੰਘ ਜੀ ਡਰੋਲੀ, ਇਹ ਸਾਰੇ ਜਥਿਆਂ ਨੂੰ ਨਾਲ ਨਾਲ ਬਹੁਤ ਬਹੁਤ ਮੁਬਾਰਕਾਂ। ਤੋ ਜਾਣਾ ਨਹੀਂ ਗੁਰੂ ਕੀ ਸਾਧ ਸੰਗਤ, ਕੇਵਲ 10-15 ਮਿੰਟ ਦੀ ਹੋਰ।